ਇਸ ਅੰਮ੍ਰਿਤ ਬਚਨ ਵਿੱਚ ਸਤਿਗੁਰਾਂ ਨੇ ਪਹਿਲਾਂ ਤਾਂ ਆਪਣੇ ਤੇ ਢੁਕਾ ਕੇ ਇਹ ਸ਼ਬਦ ਵਿੱਚ ਪਹਿਲੀਆਂ ਤੁਕਾਂ ਵਿੱਚ ਆਪਣੇ ਆਪ ਤੇ ਢੁਕਾਈਆਂ, ਪਰ ਉਪਦੇਸ਼ ਪੂਰੀ ਮਾਨਵਤਾ ਨੂੰ ਦਿੱਤਾ ਹੈ। ਅੰਮ੍ਰਿਤ ਬਚਨ ਹੈ ਮਾਰੂ ਮਹੱਲਾ ਨੌਵਾਂ। ਮਾਰੂ ਰਾਗ ਹੈ ਤੇ ਨੌਵੇਂ ਸਤਿਗੁਰਾਂ ਨੇ ਆਪਣੀ ਰਸਨਾ ਤੋਂ ਇਸ ਅੰਮ੍ਰਿਤ ਬਚਨ ਨੂੰ ਉਚਾਰਨ ਕੀਤਾ ਹੈ। ਕੱਲ ਵੀ ਮੈਂ ਇੱਕ ਅਰਜ਼ ਕੀਤੀ ਸੀ ਬਿਓਨਾ ਪਰ ਕਥਾ ਕਰਦਿਆਂ ਕਿ ਮਹੱਲਾ ਚੇਂਜ ਹੁੰਦਾ ਹੈ, ਪਰ ਜੋਤ ਗੁਰੂ ਨਾਨਕ ਸਾਹਿਬ ਜੀ ਦੀ ਹੀ ਵਰਤਦੀ ਪਈ ਹੈ। ਇਸੇ ਕਰਕੇ ਭਾਈ ਗੁਰਦਾਸ ਸਾਹਿਬ ਜੀ ਨੇ ਇੱਕ ਬਚਨ ਕਿਹਾ, ਉਹ ਕਹਿੰਦਾ ਜਦੋਂ ਕੋਈ ਦੁਨਿਆਵੀ ਬਾਦਸ਼ਾਹ ਪੁਰਾਤਨ ਸਮੇਂ ਜਿਨ੍ਹਾਂ ਦਾ ਪੁਸ਼ਤੈਨੀ ਰਾਜ ਹੁੰਦਾ ਸੀ, ਦੁਨਿਆਵੀ ਬਾਦਸ਼ਾਹ ਦੀ ਮੌਤ ਹੁੰਦੀ ਸੀ ਤੇ ਉਹਨੂੰ ਖਾਕ ਦੇ ਸਪੁਰਦ ਕਰਨ ਤੋਂ ਪਹਿਲਾਂ, ਜਾਂ ਇਉਂ ਸ਼ਬਦ ਵਰਤਾ, ਉਹਦੀਆਂ ਸਾਰੀਆਂ ਮਰਨ ਦੀਆਂ ਰਸਮਾਂ ਕਰਨ ਤੋਂ ਪਹਿਲਾਂ ਉਸ ਦੇ ਪੁੱਤਰ ਨੂੰ ਉਹਦੀ ਜਗ੍ਹਾ ਤੇ ਸਥਾਪਿਤ ਕੀਤਾ ਜਾਂਦਾ ਸੀ। ਕਾਜ਼ੀ ਮਸਜਿਦ ਵਿੱਚ ਉਹਦੇ ਨਾਮ ਦਾ ਖੁਤਬਾ ਪੜ੍ਹਦਾ ਹੁੰਦਾ ਸੀ ਕਿ ਅੱਜ ਤੋਂ ਬਾਅਦ ਇਹ ਸਾਡਾ ਬਾਦਸ਼ਾਹ ਹੈ। ਤੇ ਜਦੋਂ ਪੁੱਤਰ ਬਾਪ ਦੀ ਗੱਦੀ ਤੇ ਬੈਠਦਾ ਸੀ ਤੇ ਪਹਿਲਾਂ ਉਹ ਕੰਮ ਇਹ ਕਰਦਾ ਸੀ ਕਿ ਜਿਹੜੀਆਂ ਮੋਹਰਾਂ, ਜਿਹੜੀਆਂ ਸਟੈਂਪਸ ਕਹਿ ਲਵਾਂ, ਉਹਦੇ ਬਾਪ ਦੇ ਨਾਂ ਤੇ ਸਨ, ਉਹਨਾਂ ਮੋਹਰਾਂ ਤੋਂ ਉਸ ਨਾਮ ਨੂੰ ਮਿਟਾ ਕੇ ਆਪਣਾ ਨਾਮ ਲਿਖਣਾ ਸ਼ੁਰੂ ਕਰ ਦਿੰਦਾ ਸੀ, ਕਿਉਂਕਿ ਹੁਣ ਮੇਰਾ ਰਾਜ ਹੈ, ਬਾਪ ਜਾ ਚੁੱਕਾ ਹੈ। ਪਰ ਭਾਈ ਸਾਹਿਬ ਜੀ ਕਹਿੰਦੇ ਆ ਗੁਰਦਾਸ ਸਾਹਿਬ ਕਿ ਗੁਰੂ ਨਾਨਕ ਸਾਹਿਬ ਦੇ ਘਰ ਦੀ ਰੀਤ ਬੜੀ ਵੱਖਰੀ ਹੈ। ਇੱਥੇ ਜਿਵੇਂ ਪੁੱਤਰ ਦੁਨਿਆਵੀ ਬਾਦਸ਼ਾਹ ਦਾ ਆਪਣੇ ਬਾਪ ਦੀ ਮੌਤ ਤੋਂ ਬਾਅਦ ਉਹਦਾ ਨਾਮ ਮਿਟੇ ਕੇ ਮੋਹਰ ਤੇ, ਸਿੱਕੇ ਤੇ, ਕਰੰਸੀ ਤੇ ਆਪਣਾ ਨਾਮ ਉਕਰ ਦਿੰਦਾ ਹੈ, ਪਰ ਇੱਥੇ ਗੁਰੂ ਨਾਨਕ ਸਾਹਿਬ ਦਾ ਨਾਮ ਹੀ ਚੱਲਦਾ ਹੈ। ਸਤਿਗੁਰਾਂ ਨੇ ਨਾਨਕ ਸ਼ਬਦ ਨੂੰ ਮਿਟਾਇਆ ਨਹੀਂ। ਇਸੇ ਕਰਕੇ ਮੈਂ ਅਰਜ਼ ਕਰਾਂ, ਨੌਵੇਂ ਪਾਤਸ਼ਾਹ ਦਾ ਨਾਮ ਗੁਰੂ ਤੇਗ ਬਹਾਦਰ ਹੈ। ਅਸੀਂ ਤੇਗ ਬਹਾਦਰ ਸ਼ਬਦ ਕਹਿੰਦੇ ਸੱਚੇ ਪਾਤਸ਼ਾਹ, ਪਰ ਪੂਰੇ ਗੁਰੂ ਗ੍ਰੰਥ ਸਾਹਿਬ ਵਿੱਚ ਹਜ਼ੂਰ ਦਾ ਕਿਤੇ ਵੀ ਨਿੱਜ ਨਾਮ ਨਹੀਂ ਆਇਆ। ਹਾਲਾਂਕਿ ਮੈਂ ਇੱਕ ਦਿਨ ਅਰਜ਼ ਕੀਤੀ, ਗੁਰੂ ਨਾਨਕ ਸਾਹਿਬ ਦਾ ਨਾਮ ਤਾਂ ਆਉਣਾ ਹੀ ਹੈ। ਗੁਰੂ ਅੰਗਦ ਸਾਹਿਬ ਦੇ ਦੋ ਨਾਮ ਪ੍ਰਚਲਿਤ ਜੋ ਸਨ, ਇੱਕ ਤਾਂ ਭਾਈ ਲਹਿਣਾ ਜੋ ਬਾਪਿਆਂ ਨੇ ਰੱਖਿਆ, ਉਹ ਵੀ ਗੁਰੂ ਗ੍ਰੰਥ ਸਾਹਿਬ ਚ ਆਇਆ, ਲਹਿਣੇ ਦੀ ਫੇਰ ਆਈਐ ਨਾਨਕਾ ਦੋਹੀ ਖਟੀਐ। ਤੇ ਅੰਗਦ ਸ਼ਬਦ ਗੁਰੂ ਅੰਗਦ ਵੀ ਆਇਆ ਹੈ, ਗੁਰੂ ਅਮਰਦਾਸ ਮਹਾਰਾਜ, ਗੁਰੂ ਰਾਮਦਾਸ। ਇੱਥੇ ਗੁਰੂ ਤੇਗ ਬਹਾਦਰ ਸਾਹਿਬ ਦਾ ਨਿੱਜ ਨਾਮ ਕਿਤੇ ਨਹੀਂ ਆਇਆ, ਜੋ ਉਸ ਤਨ ਦਾ ਨਾਮ ਸੀ, ਪਰ ਜੋ ਜੋਤ ਹੈ ਉਹ ਨਾਨਕ ਸ਼ਬਦ ਵਰਤਿਆ। ਮਹਾਰਾਜ ਕਹਿੰਦੇ ਨੇ ਮਾਰੂ ਰਾਗ ਹੈ ਤੇ ਨੌਵੇਂ ਪਾਤਸ਼ਾਹ ਜੀ ਦਾ ਇਹ ਬਚਨ ਹੈ। ਅੱਗੇ ਹੈ ਮਾਈ। ਮਾਈ ਦਾ ਅਰਥ ਹੈ ਹੇ ਮਾਂ। ਮੈਂ ਕੱਲ ਵੀ ਅਰਜ਼ ਕੀਤੀ ਸੀ, ਮਾਂ ਸ਼ਬਦ ਇੰਨੇ ਪਿਆਰਾ ਹੈ ਕਿ ਭਾਵੇਂ ਇਨਸਾਨ ਬਜ਼ੁਰਗ ਵੀ ਹੋ ਜਾਏ, ਮਾਂ ਦੀ ਮਮਤਾ ਧੁਰ ਉਹਦੇ ਅੰਦਰ ਵਸਦੀ ਹੀ ਰਹਿੰਦੀ ਹੈ। ਮਹਾਰਾਜ ਜੀ ਇੱਥੇ ਕਹਿ ਰਹੇ ਨੇ, ਹੇ ਮਾਂ, ਹੇ ਮੇਰੀ ਮਾਂ, ਮੈਂ ਮਨ ਕੋ ਮਾਨ ਨਾ ਤਿਆਗਿਓ। ਹੇ ਮੇਰੀ ਮਾਂ, ਮੈਂ ਆਪਣੇ ਮਨ ਦਾ ਜੋ ਮਾਨ ਹੈ, ਮਾਨ ਦਾ ਅਰਥ ਅਹੰਕਾਰ ਕਰੀਏ, ਜਿਹਨੂੰ ਅਸੀਂ ਹਉਮੈ ਸ਼ਬਦ ਵੈਸੇ ਵਰਤਨੇ ਆ, ਮਾਨ ਦਾ ਅਰਥ ਹੈ ਹੰਕਾਰ। ਹੇ ਮਾਂ, ਮੈਂ ਆਪਣੇ ਮਨ ਦੇ ਮਾਨ ਨੂੰ, ਆਪਣੇ ਮਨ ਦੇ ਹੰਕਾਰ ਨੂੰ ਨਹੀਂ ਤਿਆਗਿਆ। ਕੀ ਹੋਇਆ? ਮਾਇਆ ਕੇ ਮਦ। ਮਾਇਆ ਦਾ ਅਰਥ ਹੈ ਆ ਸੰਸਾਰੀ ਦੁਨੀਆ ਦਾ ਜੋ ਦਿਸਦਾ ਹੈ। ਮਾਇਆ ਸ਼ਬਦ ਵਰਤਨੇ, ਮੈਂ ਥੋੜੇ ਜਿਹੇ ਅੱਖਰੀ ਅਰਥ ਕਰਕੇ ਫਿਰ ਇਹਦੀ ਵਿਆਖਿਆ ਕਰਾਂਗਾ। ਤੇ ਮੇਰੀ ਇੱਛਾ ਹੁੰਦੀ ਹੈ, ਵੈਸੇ ਚਲੋ ਇੱਥੇ ਨਹੀਂ, ਮੈਂ ਕਹਿੰਦਾ ਉਹਨਾਂ ਪ੍ਰੋਜੈਕਟ ਦੇ ਉੱਤੇ, ਪ੍ਰੋਜੈਕਟਰ ਤੇ ਸ਼ਬਦ ਚੱਲਦਾ ਹੋਵੇ, ਬੜਾ ਸੌਖਾ ਹੁੰਦਾ ਕਥਾ ਵਾਸਤੇ ਨਾ, ਸਮਝ ਛੇਤੀ ਪੈ ਜਾਂਦੀ ਹੈ ਤੇ ਉਹਦੇ ਨਾਲ ਸੰਗਤ ਜਿਹੜੀ ਹੈ ਉਹ ਜੁੜੀ ਰਹਿੰਦੀ ਹੈ ਅਰਥਾਂ ਦੇ ਨਾਲ, ਕਿਉਂਕਿ ਆਪ ਵਿੱਚ ਹੋ ਸਕਦਾ ਕਈ ਐਸੇ ਸੱਜਣ ਹੋਣ ਜਿਨ੍ਹਾਂ ਸਹਿਜ ਪਾਠ ਕਦੀ ਕੀਤਾ ਹੀ ਨਹੀਂ, ਹੋ ਸਕਦਾ ਇਹ ਸ਼ਬਦ ਜ਼ਿੰਦਗੀ 'ਚ ਕਦੀ ਪੜ੍ਹਿਆ ਹੀ ਨਾ ਹੋਵੇ। ਅਰਥ ਤਾਂ ਮੈਂ ਕਰ ਜਾਂਗਾ, ਆਪ ਜੀ ਸੁਣ ਲਓਗੇ, ਪਰ ਉਹਦੇ ਨਾਲ ਫਾਇਦਾ ਬਹੁਤ ਜ਼ਿਆਦਾ ਹੁੰਦਾ ਹੈ ਅਰਥ ਕਰਨ ਵਿੱਚ। ਮਾਈ ਮੈਂ ਮਨ ਕੋ ਮਾਨ ਨਾ ਤਿਆਗਿਓ, ਮੈਂ ਮੇਰੀ ਮਾਂ, ਮੈਂ ਆਪਣੇ ਮਨ ਦੇ ਹੰਕਾਰ ਨੂੰ ਨਹੀਂ ਤਿਆਗਿਆ। ਮਾਇਆ ਕੇ ਮਦ, ਮਦ ਦਾ ਅਰਥ ਹੈ ਨਸ਼ਾ। ਇੱਥੇ ਦੱਦੇ ਨੂੰ ਸਿਹਾਰੀ ਲੱਗੀ ਹੈ, ਮਦ ਵਿੱਚ, ਨਸ਼ੇ ਵਿੱਚ, ਮਾਇਆ ਦੇ ਨਸ਼ੇ ਵਿੱਚ। ਮਾਇਆ ਕੇ ਮਦ ਜਨਮ ਸਿਰਾਇਓ। ਸਿਰਾਇਓ ਦਾ ਅਰਥ ਹੈ ਗੁਜ਼ਾਰ ਦੇਣਾ, ਬਤੀਤ ਹੋ ਜਾਣਾ, ਨਿਕਲ ਜਾਣਾ। ਹੇ ਮਾਂ, ਮੈਂ ਆਪਣੇ ਮਨ ਦੇ ਹੰਕਾਰ ਨੂੰ ਨਹੀਂ ਤਿਆਗਿਆ ਤੇ ਮੇਰੀ ਸਾਰਾ ਜਨਮ ਜਿਹੜਾ ਹੈ ਨਾ ਮਾਇਆ ਦੇ ਨਸ਼ੇ ਵਿੱਚ ਹੀ ਨਿਕਲ ਗਿਆ। ਮੇਰੀ ਫਿਰ ਬੇਨਤੀ ਹੈ, ਮਾਇਆ ਕੇ ਮਦ ਜਨਮ ਸਿਰਾਇਓ। ਸਿਰਾਇਓ ਦਾ ਲਫ਼ਜ਼ੀ ਅਰਥ ਕੀਤਾ ਬਤੀਤ ਹੋਣਾ, ਗੁਜ਼ਰ ਜਾਣਾ, ਲੰਘ ਜਾਣਾ। ਮਾਇਆ ਕੇ ਮਦ ਜਨਮ ਸਿਰਾਇਓ, RAM ਭਜਨ ਨਹੀਂ ਲਾਗਿਓ। RAM ਦਾ ਅਰਥ ਪਰਮੇਸ਼ਵਰ, ਕਿਉਂਕਿ ਕੱਲ ਨੂੰ ਅੱਗੇ ਸ਼ਬਦ ਆਉਣਾ ਹੈ ਕਿ ਇਹ ਤਨ ਮਿਥਿਆ ਹੈ, ਇਸ ਤਨ ਨੂੰ ਚਲਾਉਣ ਵਾਲਾ ਰਾਮ ਹੈ, ਉਹ ਹੀ ਸੱਤ ਹੈ। ਕੱਲ ਆਪਾਂ ਰਾਮ ਸ਼ਬਦ ਸੰਬੰਧੀ ਵੀ ਡੀਟੇਲ ਨਾਲ Gurbani ਵਿੱਚ ਕਿਸ ਕਿਸ ਪਰਪੇਖ ਵਿੱਚ ਇਹ ਸ਼ਬਦ ਆਇਆ ਉਸ ਦੀ ਵਿਚਾਰ ਵੀ ਕਰਾਂਗੇ। ਮਾਇਆ ਕੇ ਮਦ ਜਨਮ ਸਰਾਇਓ RAM ਭਜਨ, ਭਜਨ ਦਾ ਅਰਥ ਸਿਮਰਨ, ਇਬਾਦਤ ਨਹੀਂ ਲਾਗਿਓ। ਮੈਂ ਫਿਰ ਅਰਜ਼ ਕਰਾਂਗਾ, ਮੈਂ ਕੱਲ ਵੀ ਕਿਹਾ, ਸਾਧ ਸੰਗਤ, ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਦਾ ਉਚਾਰਨ ਕਰਨ ਲੱਗਿਆਂ ਬਹੁਤ ਸੁਚੇਤ ਰਹਿਣਾ ਪੈਂਦਾ, ਕਿਉਂਕਿ ਉਹਨਾਂ ਨੇ ਜਿਵੇਂ ਹੁਣ ਮੈਂ ਇਹ ਸ਼ਬਦ ਪੜ੍ਹਿਆ, ਮਾਈ ਮੈਂ ਮਨ ਕੋ ਮਾਨ ਨਾ ਤਿਆਗਿਓ, ਇਹ ਨੰਨਾ ਹੈ ਸਿਰਫ, ਨੰਨੇ ਨੂੰ ਕੰਨਾ ਨਹੀਂ ਲੱਗਾ। ਮੈਂ ਅਕਸਰ ਕਹਿਣਾ ਅਸੀਂ ਲਘੂ ਨੂੰ ਦੀਰਘ ਬਣਾ ਕੇ ਬੋਲਨੇ ਕਿ ਨੰਨੇ ਨੂੰ ਕੰਨਾ ਲਾਤਾ, ਤੱਤਾ ਕੱਲਾ ਲਿਖਿਆ ਲਘੂ ਹੈ ਤੇ ਉਹਨੂੰ ਅਸੀਂ ਦੀਰਘ ਬਣਾ ਦਿੰਨੇ ਆ, ਪੂਰਾ ਕੰਨਾ ਲਾ ਦਿੰਨੇ। ਭਾਵੇਂ ਉਚਾਰਨ ਇਹ ਅਰਥ ਇੱਕੋ ਹੈ, ਪਰ ਸਾਨੂੰ ਉਚਾਰਨ ਨਹੀਂ ਬਦਲਣਾ ਚਾਹੀਦਾ ਆਪਣੀ ਮਰਜ਼ੀ ਨਾਲ। ਮਹਾਰਾਜ ਕਹਿੰਦੇ ਨੇ, ਮਾਈ ਮੈਂ ਮਨ ਕੋ ਮਾਨ ਨਾ ਤਿਆਗਿਓ, ਮੈਂ ਮਨ ਦੇ ਹੰਕਾਰ ਨੂੰ ਨਹੀਂ ਛੱਡਿਆ, ਮਾਇਆ ਦੇ ਨਸ਼ੇ ਵਿੱਚ ਚੂਰ ਹੋਏ ਨੇ, ਸਾਰਾ ਜਨਮ ਬਤੀਤ ਕਰ ਦਿੱਤਾ ਤੇ ਪਰਮਾਤਮਾ ਦੇ ਭਜਨ ਵਿੱਚ ਕਦੀ ਮੈਂ ਲੱਗਾ ਹੀ ਨਹੀਂ। ਰਹਾਓ, ਇਹ ਨੇ ਰਹਾਓ ਦੀਆਂ ਤੁਕਾਂ। ਪਹਿਲੀ ਬੇਨਤੀ ਇਹ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਅਵਸਥਾ ਉਹ ਹੈ ਜੋ ਸ਼ਬਦ ਵਿੱਚ ਕਹਿ ਰਹੇ ਨੇ। ਸੁਣਿਓ ਇਸ ਨੂੰ, ਕਿ ਇਹ ਅਵਸਥਾ ਹੈ ਵੀ ਮੈਂ ਮਨ ਦਾ ਹੰਕਾਰ ਨਹੀਂ ਛੱਡਿਆ। ਗੁਰੂ ਤੇਗ ਬਹਾਦਰ ਅੰਦਰੋਂ ਅੱਤ ਦੇ ਨਿਮਰਤਾ ਵਿੱਚ, ਸੱਚ ਇਹ ਵੇ ਉਹਨਾਂ ਤਾਂ ਮਾਨ ਨੂੰ, ਹੰਕਾਰ ਨੂੰ ਨੇੜੇ ਨਹੀਂ ਫਟਕਣ ਦਿੱਤਾ। ਪਰ ਇਹ ਸ਼ਬਦ ਕਿਉਂ? ਸਤਿਗੁਰੂ ਤਾਂ ਬਾਣੀ ਵਿੱਚ ਸੱਤ ਕਹਿ ਰਹੇ ਆ, ਪਰ ਕੀ ਇਹ ਸੱਤ ਹੈ ਕਿ ਉਹ ਮਨ ਦੇ ਹੰਕਾਰੀ ਨੇ? ਕੀ ਇਹ ਸੱਤ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਦਾ ਜਨਮ ਵਿਅਰਥ ਚਲਾ ਗਿਆ? ਕੀ ਇਹ ਸੱਤ ਹੈ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਭਜਨ 'ਚ ਨਹੀਂ ਲੱਗੇ? ਨਹੀਂ ਪਿਆਰਿਓ, ਥੋੜੀ ਜਿਹੀ ਬੇਨਤੀ ਧਿਆਨ ਨਾਲ ਸੁਣਿਓ। ਇੱਕ ਵਾਰੀ ਮੈਂ ਅਰਜ਼ ਕੀਤੀ ਸੀ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜਿਹੜੀ ਹੈ, ਜਦੋਂ ਅਸੀਂ ਪਾਠ ਕਰਨੇ ਆ ਤੇ ਹਰ ਸਿੱਖ ਨੂੰ ਚਾਹੀਦਾ ਜਿਹਨੂੰ ਰੱਬ ਨੇ ਅੱਖਰਾਂ ਦੀ ਪਹਿਚਾਨ ਦਿੱਤੀ, ਉਹ ਖੁਦ ਬਾਣੀ ਜ਼ਰੂਰ ਪੜ੍ਹੇ। ਜੇ ਪੜ੍ਹ ਨਹੀਂ ਸਕਦਾ ਤੇ ਜ਼ਿੰਦਗੀ ਵਿੱਚ ਘੱਟੋ ਘੱਟ ਇੱਕ ਵਾਰੀ ਪੂਰੇ ਗੁਰੂ ਗ੍ਰੰਥ ਸਾਹਿਬ ਦਾ ਪਾਠ ਸੁਣ ਜ਼ਰੂਰ ਲਵੇ, ਕਿਉਂਕਿ ਸੁਣਿਆ ਵੀ ਜਿਹੜਾ ਅੰਦਰ ਹੈ ਨਾ, ਉਹ ਅਸਰ ਹੁੰਦਾ ਹੈ ਬਾਣੀ ਦਾ। ਦੇਖੋ, ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਦੇ ਹਾਂ, ਕੁਝ ਸ਼ਬਦ ਐਸੇ ਮਿਲਣਗੇ ਜਿਨ੍ਹਾਂ ਵਿੱਚੋਂ ਮੈਂ ਵੈਸੇ ਕਥਾ ਇੱਕ ਵਾਰ ਕੀਤੀ ਸੀ, ਜਿਨ੍ਹਾਂ ਸ਼ਬਦਾਂ ਵਿੱਚੋਂ ਜਦੋਂ ਪੜੋਗੇ ਤੇ ਪਰਮਾਤਮਾ ਬੋਲ ਰਿਹਾ। ਧਿਆਨ ਦਿਆ ਜੇ ਗੁਰਮੁਖੋ ਮੇਰੇ ਵੱਲ, ਪਰਮਾਤਮਾ ਬੋਲ ਰਿਹਾ, ਰੱਬ ਦੇ ਬੋਲ ਨੇ। ਆਪਾਂ ਕਹਾਂਗੇ ਸਾਰੀ ਬਾਣੀ ਰੱਬ ਦਾ ਬੋਲ ਹੈ, ਕੋਈ ਸ਼ੱਕ ਨਹੀਂ, ਕੁਝ ਸ਼ਬਦਾਂ ਵਿੱਚੋਂ ਸਤਿਗੁਰੂ ਬੋਲਦੇ ਆ, ਸਤਿਗੁਰੂ ਸਿੱਖ ਨੂੰ ਸੰਬੋਧਨ ਕਰ ਰਹੇ ਆ। ਕੁਝ ਸ਼ਬਦਾਂ ਵਿੱਚ ਜਗਿਆਸੂ ਬੋਲਦਾ ਹੈ, ਕੁਝ ਸ਼ਬਦਾਂ ਦੇ ਵਿੱਚ ਯਾਦ ਰੱਖਿਓ ਕਿ ਇੱਕ ਉਹ ਹਿਰਦਾ ਬੋਲ ਰਿਹਾ ਹੈ ਜਿਹੜਾ ਸੱਚੀ ਮੁੱਚੀ ਵਾਸ਼ਨਾ ਦੇ ਨਾਲ ਬਿਲਕੁਲ ਲੁਪਤ ਹੋਇਆ ਬੈਠਾ ਹੈ। ਉਹ ਸ਼ਬਦ ਜਦੋਂ ਅਸੀਂ ਪੜ੍ਹਨੇ ਆ ਤੇ ਮੈਂ ਉਸ ਸੰਬੰਧੀ ਅਰਜ਼ ਕਰਾਂਗਾ। ਦੇਖੋ, ਕੋਈ ਸ਼ਬਦ ਐਸੇ ਨੇ, ਮੈਂ ਆਪ ਨੂੰ ਬੇਨਤੀ ਕੀਤੀ ਪਰਮਾਤਮਾ ਕਿਵੇਂ ਬੋਲਦਾ ਹੈ। ਜਿਵੇਂ ਬਾਬਾ ਫਰੀਦ ਸਾਹਿਬ ਦਾ ਇੱਕ ਸ਼ਲੋਕ ਹੈ, ਆਪ ਸਵਾਰੈ ਮੈਂ ਮਿਲੈ। ਹਾਲਾਂਕਿ ਮੈਂ ਸ਼ਬਦ ਹਉਮੈ ਦਾ ਸੂਚਕ ਹੈ, ਹੰਕਾਰ ਦਾ, ਈਗੋ ਦਾ। ਤੇ ਬਾਣੀ ਨੇ ਕਿਹਾ ਜਬ ਹਮ ਹੋਤੇ ਤਬ ਤੂੰ ਨਾਹੀ। ਮਹਾਰਾਜ ਕਹਿੰਦੇ ਨੇ ਅਬ ਤੂੰ ਹੀ ਮੈਂ ਨਾਹੀ, ਮੈਂ ਤਾਂ ਵਿਸਰਜਨ ਹੋਣਾ ਚਾਹੀਦਾ। ਪਰ ਇੱਥੇ ਜਿਹੜਾ ਮੈਂ ਸ਼ਬਦ ਕਹੇ ਉਹ ਅੱਲਾ ਖੁਦਾ ਰੱਬ ਕਹਿ ਰਿਹਾ ਹੈ। ਜ਼ਬਾਨ ਜਿਹੜੀ ਹੈ ਫਰੀਦ ਦੀ ਹੈ, ਪਰ ਉਹ ਕਹਿ ਰਹੇ ਨੇ ਆਪ ਸਵਾਰੈ ਮੈਂ ਮਿਲੈ। ਫਰੀਦਾ ਜੇ ਆਪਣੇ ਆਪ ਨੂੰ ਸਵਾਰ ਲਏਗਾ, ਸਵਾਰਨ ਦਾ ਅਰਥ ਤਨ ਨੂੰ ਸਵਾਰਨਾ ਨਹੀਂ, ਸਵਾਰਨ ਦਾ ਅਰਥ ਹੈ ਆਪਣੇ ਮਨ ਨੂੰ ਸਵਾਰਨਾ। ਮਹਾਰਾਜ ਕਹਿੰਦੇ ਨੇ ਪਰਮਾਤਮਾ ਕਹਿ ਰਿਹਾ ਤੂੰ ਆਪਣੇ ਆਪ ਨੂੰ ਸਵਾਰ। ਤੇ ਯਾਦ ਰੱਖੋ, ਸਵਾਰੀ ਚੀਜ਼ ਦੀ ਕੀਮਤ ਬੜੀ ਪੈ ਜਾਂਦੀ ਹੈ। ਜਿਹੜੀ ਸਵਾਰੀ ਕੋਈ ਵਿਗੜੀ ਚੀਜ਼ ਦੀ ਕੀਮਤ ਕੀ ਪੈਂਦੀ? ਵਿਗੜੀ ਹੋਈ ਤਾਂ ਗੁਰਮੁਖੋ ਸੱਚ ਇਹ ਵੇ ਕੂੜੇ ਦੇ ਭਾਅ, ਕੂੜੇ ਵੇ ਸੱਟੀ ਜਾਂਦੀ, ਮਿੱਟੀ ਦੇ ਭਾਅ ਜਾਂਦੀ। ਹੁਣ ਦੇਖੋ, ਇੱਕ ਲੋਹਾ ਕੋਈ ਬੰਦਾ ਲਵੇ, ਪਿੱਤਲ ਲੈ ਲਓ, ਤਾਂਬਾ ਲੈ ਲਓ, ਅਸੀਂ ਕੋਈ ਮੈਟਲ ਲੈ ਲਈਏ, ਲੋਹਾ ਜਿਹੜਾ ਹੈ ਉਹ ਰੁਪਈਆਂ ਵਿੱਚ, ਚਲੋ ਇੱਥੇ ਡਾਲਰਾਂ ਵਿੱਚ ਕੱਚਾ ਲੋਹਾ ਕੁਇੰਟਲਾਂ ਦੇ ਹਿਸਾਬ ਨਾਲ ਆ ਜਾਏਗਾ। ਤੇ ਗੱਡੀ ਦਾ ਇੱਕ ਲੋਹੇ ਦਾ ਪਾਰਟ ਨਿੱਕਾ ਜਿਹਾ ਹਿੱਸਾ ਲੈਣਾ ਹੋਵੇ, ਉਹ ਕਹਿਣਗੇ ਇਹ ਨਿੱਕਾ ਜਿਹਾ 250 ਗ੍ਰਾਮ ਦਾ ਪੁਰਜਾ ਜਿਹੜਾ ਹੈ ਨਾ, ਇਹ ਇੰਨੇ ਲੱਖ ਦਾ ਆਵੇਗਾ। ਤੇ ਜੇ ਬੰਦਾ ਕਹੇ ਵੀ ਇਹੋ ਜਿਹਾ ਲੋਹਾ ਤੇ ਮੈਂ ਕੁਇੰਟਲਾਂ ਦੇ ਹਿਸਾਬ ਨਾਲ ਖਰੀਦ ਸਕਣਾ, ਅੱਗੋਂ ਉੱਤਰ ਮਿਲੇਗਾ ਚੇਤੇ ਰੱਖੀ ਇਹ ਸਵਾਰਿਆ ਹੋਇਆ ਹੈ, ਸਵਾਰੇ ਹੋਏ ਦੀ ਕੀਮਤ ਪੈਂਦੀ ਹੈ। ਜਾਂ ਫਿਰ ਬੇਨਤੀ ਹੈ, ਲੱਕੜ ਜਿੱਥੋਂ ਮਰਜ਼ੀ ਵੱਡਾ ਮੁੱਢ ਖਰੀਦ ਕੇ ਲੈ ਆਈਏ, ਪਰ ਜਦੋਂ ਉਹਨੂੰ ਘੜ ਕੇ ਕੋਈ ਸਵਾਰ ਦਿੰਦਾ ਤੇ ਛੋਟੇ ਜਿਹੇ ਢਾਂਚੇ ਦੀ ਵੀ ਲੱਖਾਂ ਦੇ ਹਿਸਾਬ ਨਾਲ ਕੀਮਤ ਪੈ ਜਾਂਦੀ। ਮਾਰਬਲ ਜਿੰਨਾ ਮਰਜ਼ੀ ਕੋਈ ਲੈ ਆਵੇ ਪੱਥਰ, ਪਰ ਜਦੋਂ ਪੱਥਰ ਨੂੰ ਕੋਈ ਘੜ ਦਿੰਦਾ ਹੈ ਤੇ ਮੂਰਤ ਦੀ ਕੀਮਤ ਵੀ ਲੱਖਾਂ 'ਚ ਪੈ ਜਾਂਦੀ ਏ। ਇਨਸਾਨ ਤਾਂ ਦੁਨੀਆ 'ਚ ਬਹੁਤ ਨੇ, ਪਰ ਜਿਨ੍ਹਾਂ ਦਾ ਜੀਵਨ ਘੜਿਆ ਜਾਂਦਾ, ਸਵਾਰਿਆ ਹੋਇਆਂ ਦੀ ਕੀਮਤ ਰੱਬ ਦੇ ਘਰ ਵਿੱਚ ਪੈਂਦੀ ਹੈ। ਇਸੇ ਕਰਕੇ ਗੁਰੂ ਜੀ ਨੇ ਕਿਹਾ ਗੁਰਮੁਖ ਜਨਮ ਸਵਾਰ, ਭਾਈ ਗੁਰਦਾਸ ਸਾਹਿਬ ਜੀ ਨੇ ਦਰਗਹਿ ਚੱਲਿਆ। ਫਿਰ ਮੈਂ ਬੇਨਤੀ ਕਰਾਂਗਾ, ਮੈਂ ਵਿਸ਼ੇ ਤੋਂ ਦੂਰ ਨਹੀਂ ਜਾਣਾ। ਆਪਣਾ ਮਕਸਦ ਹੈ ਸ਼ਬਦ ਦੇ ਅਰਥਾਂ ਨੂੰ, ਕੇਵਲ ਆਪ ਜੀ ਲਈ ਨਹੀਂ। ਮੈਂ ਕਈ ਵਾਰੀ ਕਹਿ ਰਿਹਾ ਕਿ ਮੈਨੂੰ 30 ਸਾਲ ਹੋ ਚੱਲਿਆ ਕਥਾ ਕਰਦਿਆਂ, ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਦਾ ਤਕਰੀਬਨ ਪਾਠ ਕਰਦੇ ਰਹੀਦਾ।
ਪਰ ਜੋ ਅਰਥ ਕਰਦਿਆਂ, ਕਥਾ ਕਰਦਿਆਂ ਗੁਰੂ ਤੇਗ ਬਹਾਦਰ ਨੇ ਹੁਣ ਸਮੱਤ ਦਿੱਤੀ, ਪਹਿਲਾਂ ਵੀ ਬਚਨ ਤਾਂ ਉਹੀ ਨੇ, ਕਿਉਂਕਿ ਜਦੋਂ ਆਪਾਂ ਟਿਕ ਕੇ ਵਾਚਨੇ ਆ ਤੇ ਜਿਹੜਾ ਸਾਲ ਉਹ ਸ਼ਤਾਬਦੀ ਦਾ ਹੁੰਦਾ ਹੈ, ਉਦੋਂ ਤੁਹਾਡੇ ਹਿਰਦੇ ਵਿੱਚ ਭਾਵਨਾ ਬਣੀ ਹੁੰਦੀ ਹੈ। ਹੁਣ ਗੁਰੂ ਸਾਹਿਬ ਦਾ ਮੈਂ ਕਿਹਾ ਵੀ ਜਦੋਂ ਬੋਲਦੇ ਨੇ ਗੁਰੂ ਗ੍ਰੰਥ ਸਾਹਿਬ, ਆਪ ਸਵਾਰੈ ਮੈਂ ਮਿਲੈ ਮੈਂ ਮਿਲਿਆ ਸੁਖ ਹੋਏ, ਅੱਗੇ ਫਰੀਦਾ ਜੇ ਤੂੰ ਮੇਰਾ, ਮੇਰਾ, ਇਹ ਰੱਬ ਕਹਿ ਰਿਹਾ, ਤੂੰ ਮੇਰਾ, ਤੂੰ ਮੇਰਾ ਬਣ ਜਾਏ, ਸਭ ਜੱਗ ਤੇਰਾ ਹੋਏ। ਇਹਦਾ ਮਤਲਬ ਸ਼ਬਦ ਵਿੱਚ ਅਕਾਲ ਪੁਰਖ ਵਾਹਿਗੁਰੂ ਜੀ ਬੋਲ ਰਹੇ ਆ। ਦੂਸਰਾ ਮੈਂ ਬੇਨਤੀ ਕੀਤੀ, ਇਹ ਬੜੇ ਪ੍ਰਮਾਣ ਮਿਲਣਗੇ। ਕਈ ਵਾਰੀ ਪ੍ਰਿੰਸੀਪਲ ਸਤਬੀਰ ਸਿੰਘ ਹੁਣੀ ਇਹ ਗੱਲ ਕਹਿੰਦੇ ਹੁੰਦੇ ਸਨ, ਕਹਿੰਦੇ ਨੇ ਗੁਰੂ ਗ੍ਰੰਥ ਸਾਹਿਬ ਕੇਵਲ ਰੱਬ ਦੀਆਂ ਗੱਲਾਂ ਨਹੀਂ ਕਰਦਾ, ਗੁਰੂ ਗ੍ਰੰਥ ਸਾਹਿਬ ਰੱਬ ਨਾਲ ਗੱਲਾਂ ਕਰਦਾ, ਪਰਮਾਤਮਾ ਨਾਲ। ਜਿਵੇਂ ਹੁਣ ਸ਼ਬਦ ਇੱਕ ਹੋਰ, ਇਹ ਤੂੰ ਕੁਨ ਰੇ ਮੈਂ ਜੀ ਨਾਮਾ, ਇਹ ਕੌਣ ਸਵਾਲ ਕਰ ਰਿਹਾ? ਪਰਮਾਤਮਾ ਬੋਲ ਰਹੇ ਨੇ। ਦੂਸਰੀ ਗੱਲ, ਗੁਰੂ ਬਣ ਕੇ ਸ਼ਬਦ ਜਦੋਂ ਗੁਰੂ ਰੂਪ ਹੋ ਕੇ ਬੋਲਦਾ ਹੈ, ਜਿਵੇਂ ਅਸੀਂ ਪਾਠ ਕਰਨੇ ਆ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ ਗਾਵੋ ਸੱਚੀ ਬਾਣੀ, ਸਤਿਗੁਰੂ ਹੋ ਕੇ ਸ਼ਬਦ ਬੋਲ ਰਹੇ। ਮਹਾਰਾਜ ਕਹਿੰਦੇ ਅੰਤਰ ਕਪਟ ਚੁਕਾਵੋ ਮੇਰੇ ਗੁਰਸਿੱਖੋ, ਮੇਰੇ ਗੁਰਸਿੱਖੋ, ਸਿੱਖ ਸਿੱਖ ਨੂੰ ਨਹੀਂ ਕਹੇਗਾ, ਇਹ ਗੁਰੂ ਕਹੇਗਾ। ਨਿਕਪਟ ਕਮਾਵੋ ਹਰ ਕੀ ਹਰ ਕਾਲ, ਪਰਮਾਤਮਾ ਹੋ ਕੇ, ਗੁਰੂ ਹੋ ਕੇ। ਤੀਸਰੀ ਬੇਨਤੀ, ਗੁਰੂ ਗ੍ਰੰਥ ਸਾਹਿਬ ਦਾ ਸ਼ਬਦ ਜਗਿਆਸੂ ਬਣ ਕੇ ਪੁਕਾਰ ਕਰ ਰਿਹਾ, ਮੇਰੋ ਸੁੰਦਰ ਕਹੋ ਮਿਲੈ ਕਿਤ ਗਲੀ, ਕੋਈ ਆਣ ਮਿਲਾਵੈ ਮੇਰਾ ਪ੍ਰੀਤਮ ਪਿਆਰਾ, ਹੋਂ ਤਿਸ ਪੈ ਆਪ ਹੋਂ ਤਿਸ ਪੈ ਆਪ ਜਾਈ, ਮੈਂ ਆਪਣਾ ਵੇਚ ਦਿਆਂ। ਉਡੀਨੀ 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 ਕਬ ਘਰ ਆਵੈ ਰੀ, ਇਹ ਸਾਰੇ ਸ਼ਬਦ ਜਗਿਆਸੂ ਪੁਣੇ ਦੇ ਨਾ। ਦੂਸਰੀ ਬੇਨਤੀ, ਪਰਮਾਤਮਾ ਸਤਿਗੁਰੂ ਜਗਿਆਸੂ। ਹੁਣ ਅਗਲੀ ਜਿਹੜੀ ਮੈਂ ਗੱਲ ਕਰਨ ਲੱਗਾ ਵਾਂ, ਆਪਾਂ ਕਹਾਂਗੇ ਤਿੰਨੇ ਅਵਸਥਾ, ਇੱਕ ਤਾਂ ਪਰਮਾਤਮਾ ਗੁਰੂ ਦੀ ਗੱਲ ਵੱਖਰੀ ਪਿਆਰਿਓ, ਚੌਥਾ ਇਸ ਧਰਤੀ ਤੇ ਉਹ ਵੀ ਇਨਸਾਨ ਹੈ ਜਿਹਦਾ ਅੰਦਰ ਵਿਕਾਰਾਂ ਵਿੱਚ ਬਿਲਕੁਲ ਕਾਲਾ ਸ਼ਾਹ ਹੋ ਚੁੱਕਾ ਹੈ। ਉਹ ਬੰਦਾ ਕਿੱਥੇ ਜਾਏ? ਜੇ ਉਹ ਸਾਡੇ ਵਰਗੇ ਕਿਸੇ ਕੋਲ ਜਾਏ, ਅਸੀਂ ਉਂਝ ਨਫ਼ਰਤ ਕਰਾਂਗੇ, ਤੂੰ ਇੰਨਾ ਭੈੜਾ ਹੈ, ਤੂੰ ਇੰਨਾ ਮਾੜਾ ਹੈ। ਪਰ ਯਾਦ ਰੱਖਿਓ, ਗੁਰੂ ਕਦੀ ਵੀ ਨਫ਼ਰਤ ਨਹੀਂ ਕਰਦਾ। ਗੁਰੂ ਅੰਤਲੇ ਸਮੇਂ ਤੱਕ, ਅਖੀਰਲੇ ਸਵਾਸ ਤੱਕ ਵੀ ਆਸਵੰਦ ਬਣ ਕੇ ਕਹਿੰਦਾ ਅਜੇ ਵੀ ਤੂੰ ਬਦਲ ਸਕਣਾ। ਮੈਨੂੰ ਪ੍ਰੋਫੈਸਰ ਪੂਰਨ ਸਿੰਘ ਦੀ ਉਹ ਕਿਤਾਬ ਜਿਹੜੀ ਉਹਨਾਂ ਦੀ ਖੁੱਲ੍ਹੇ ਲੇਖ, ਉਹਦੇ ਵਿੱਚ ਉਹਨਾਂ ਕਿਹਾ, ਕਹਿੰਦੇ ਨੇ ਕਈ ਸਾਲ ਪਹਿਲਾਂ ਮੈਂ ਗੁਰੂ ਦਰ ਤੋਂ ਦੂਰ ਚਲਾ ਗਿਆ, ਮੈਂ ਸਿੱਖੀ ਤੋਂ ਦੂਰ ਚਲਾ ਗਿਆ। ਮੈਂ ਆਪਣੇ ਸ਼ਬਦਾਂ 'ਚ ਕਹਾਂਗਾ ਉਹਨਾਂ ਕੀ ਕਿਹਾ, ਭਾਵ ਕੀ ਸੀ ਉਹਨਾਂ ਦਾ। ਮੈਂ ਦੂਰ ਚਲਾ ਗਿਆ ਕਿਉਂਕਿ ਉਹ ਜਾਪਾਨ 'ਚ ਪੜ੍ਹਨ ਗਏ, ਪਹਿਲਾਂ ਬੋਧੀ ਬਣ ਗਏ, ਫਿਰ ਵੇਦਾਂਤੀ ਬਣ ਗਏ, ਫਿਰ ਦੁਬਾਰਾ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੇ ਪ੍ਰਭਾਵ, ਉਹਨਾਂ ਦੀ ਆਤਮਿਕ ਛੂਹ ਨਾਲ ਜੀਵਨ ਪਲਟ ਗਿਆ। ਉਹ ਕਹਿੰਦੇ ਨੇ ਮੈਂ ਬਹੁਤ ਦੂਰ ਚਲਾ ਗਿਆ ਤੇ ਸੋਚਦਾ ਸਾਂ ਵਾਪਸ ਆਵਾਂਗਾ ਤੇ ਬਾਪੂ ਦੇ ਘਰ ਦੇ ਬੂਹੇ ਬੰਦ ਹੋ ਚੁੱਕੇ ਹੋਣਗੇ।
ਗੁਰੂ ਦਰ ਦਾ ਬੂਹਾ ਬੰਦ ਹੋ ਚੁੱਕਾ ਹੋਵੇਗਾ। ਕਹਿੰਦਾ ਜਦੋਂ ਮੈਂ ਮੁੱਦਤ ਬਾਅਦ ਵਾਪਸ ਆਇਆ ਤੇ ਅੱਜ ਵੀ ਬੂਹਾ ਖੁੱਲਾ ਸੀ ਤੇ ਗੁਰੂ ਮੇਰੀ ਅਜੇ ਵੀ ਇੰਤਜ਼ਾਰ ਕਰ ਰਿਹਾ ਸੀ। ਉਸ ਗੁਰੂ ਦੇ ਦੁਆਰੇ ਤੇ ਇੱਕ ਗੁਰਮੁਖ ਮਿਲਿਆ। ਕਹਿੰਦੇ ਨੇ ਜਿਹੜਾ ਮੇਰੀ ਕਵਿਤਾ ਜਾਂ ਮੇਰੀ ਰਚਨਾ ਹੈ, ਇਸ ਵਿੱਚ ਜੋ ਕੁਝ ਹੈ ਉਸ ਗੁਰਮੁਖ ਦੀ ਸ਼ੂਕ ਹੈ। ਮੈਂ ਭਾਵ ਕਹਿ ਰਿਹਾ, ਮੈਂ ਪੂਰੇ ਸ਼ਬਦ ਨਹੀਂ ਉਹ ਬੋਲ ਰਿਹਾ। ਹੁਣ ਆਹ ਜਿਹੜਾ ਸ਼ਬਦ ਹੈ, ਮਾਈ ਮੈਂ ਮਨ ਕੋ ਮਾਨ ਨਾ ਤਿਆਗਿਓ, ਗੁਰੂ ਤੇਗ ਬਹਾਦਰ ਸਾਹਿਬ ਤਾਂ ਹੰਕਾਰੀ ਹੈ ਨਹੀਂ। ਹੁਣ ਜਿਹੜੇ ਸ਼ਬਦ ਆਪਾਂ ਬੇਨਤੀ ਵੈਸੇ ਚਾਹੀਦਾ ਪਤਾ ਕੀ ਜੀ, ਕਈ ਵਾਰੀ ਅਸੀਂ ਕਹਿੰਦੇ ਜੀ ਮੇਰੇ ਲਈ ਅਰਦਾਸ ਕਰੋ, ਸਾਰੇ ਕਹਿੰਦੇ ਮੇਰੇ ਲਈ ਅਰਦਾਸ ਕਰੋ, ਮੇਰਾ ਆਹ ਕੰਮ, ਮੇਰਾ ਅੰਦਰ ਮੈਂ ਸਿਮਰਨ ਜੁੜ ਜਾ। ਮੈਂ ਕਹਿੰਦਾ ਗੁਰਮੁਖੋ ਬਾਣੀ ਦਾ ਪਾਠ ਕਰੋ, ਗੁਰੂ ਗ੍ਰੰਥ ਸਾਹਿਬ ਦਾ ਸ਼ਬਦ ਹੀ ਸਾਡੀਆਂ ਅਰਦਾਸਾਂ ਕਰਦਾ ਪਿਆ ਹੈ। ਗੁਰੂ ਗ੍ਰੰਥ ਸਾਹਿਬ ਦਾ ਸ਼ਬਦ ਜਦੋਂ ਆਹ ਪਾਠ ਕਰਦੇ ਆ, ਕੀਰਤਨ ਕਰਦੇ ਆ, ਜੇਤਾ ਸਮੁੰਦ ਸਾਗਰ ਨੀਰ ਭਰਿਆ, ਇਹ ਕੀ ਬੇਨਤੀ ਨਹੀਂ ਤੇ ਹੋਰ ਕੀ? ਤੇਤੇ ਔਗਣ ਹਮਾਰੇ। ਹੁਣ ਜੇ ਮੈਂ ਵਾਰਤਕ ਸ਼ਬਦ ਬੋਲਾਂਗਾ, ਇਹੀ ਕਹਾਂਗਾ ਰੱਬ ਜੀ ਮੈਂ ਇੰਨਾ ਔਗਣਾਂ ਨਾਲ ਭਰਿਆ ਜਿੰਨਾ ਸਮੁੰਦਰ ਦਾ ਪਾਣੀ ਅਮਿੱਤ ਹੈ, ਮਿਣਿਆ ਨਹੀਂ ਜਾਂਦਾ। ਤੇ ਗੁਰਮੁਖੋ ਜੇ ਇਸੇ ਸ਼ਬਦ ਨੂੰ ਗਾਈਏ ਤੇ ਇਹਦਾ ਕੀਰਤਨ ਕਰੀਏ, ਇਹਨੂੰ ਪੜ੍ਹੀਏ, ਤੇ ਸੱਚੀ ਮੁੱਚੀ ਸਾਡੀ ਅਰਦਾਸ ਖੁਦ ਗੁਰੂ ਨਾਨਕ ਸਾਹਿਬ ਕਰਦੇ ਪਏ ਆ। ਉਹਨਾਂ 'ਚ ਤੇ ਔਗਣ ਕੋਈ ਨਹੀਂ।